ਮਹਾਂ ਸਿੰਘ ਨੂੰ ਆਖਿਆ ਗੁਰੂ ਜੀ ਨੇ, ਸਾਡੇ ਕੋਲੋਂ ਤੂੰ ਰਤਾ ਨਾ ਸੰਗ ਸਿੰਘਾ, ਸਾਡੇ ਹੁੰਦਿਆਂ ਕਿਸੇ ਵੀ ਚੀਜ਼ ਵੱਲੋਂ ਬਿਲਕੁਲ ਤੂੰ ਰਹੀਂ ਨਾ ਤੰਗ ਸਿੰਘਾ। ਜੇਕਰ ਚਾਹੀਦੀ ਜ਼ਿੰਦਗੀ ਕਰ ਦੇਵਾਂ, ਤੇਰੇ ਸਾਰੇ ਸਰਜੀਤ ਮੈਂ ਅੰਗ ਸਿੰਘਾ। ਤੇਰੇ ਦਿਲ 'ਚ ਜਿਹੜੀ ਵੀ ਆਮਦੀ ਹੈ, ਸਾਥੋਂ ਮੰਗ ਲੈ ਨੇਕ ਉਮੰਗ ਸਿੰਘਾ। ਹੋ ਛਮ ਛਮ ਨੀਰ ਅੱਖੀਆਂ ਚੋਂ ਡੋਲ ਕੇ, ਮਹਾਂ ਸਿੰਘ ਕਹਿੰਦਾ ਮੁਖੋਂ ਵਿੱਚ ਬੋਲ ਕੇ। ਛਮ ਛਮ ਨੀਰ ਅੱਖੀਆਂ ਚੋਂ ਡੋਲ ਕੇ, ਮਹਾਂ ਸਿੰਘ ਕਹਿੰਦਾ ਮੁਖ ਵਿੱਚੋਂ ਬੋਲ ਕੇ। ਹੋ ਗਿਆ ਜੇ ਦਾਤਾ ਮੇਰੇ ਤੇ ਦਿਆਲ ਤੂੰ, ਕਰੀਂ ਮੇਰੀ ਗੱਲ ਵੱਲ ਨੂੰ ਖਿਆਲ ਤੂੰ, ਕਰੀਂ ਮੇਰੀ ਗੱਲ ਵੱਲ ਨੂੰ ਖਿਆਲ ਤੂੰ। ਨਹੀਂ ਮੈਨੂੰ ਸੁਰਗਾਂ ਦਾ ਰਾਜ ਚਾਹੀਦਾ, ਨਹੀਂ ਝੂਠਾ ਜ਼ਿੰਦਗੀ ਦਾ ਸਾਜ ਚਾਹੀਦਾ। ਦੇਰ ਨਾ ਗੁਜ਼ਾਰ ਦਾਤਾ ਕਰ ਜਲਦੀ, ਜ਼ਿੰਦਗੀ ਹੈ ਰਹਿੰਦੀ ਮੇਰੀ ਘੜੀ ਪਲ ਦੀ, ਜ਼ਿੰਦਗੀ ਹੈ ਰਹਿੰਦੀ ਮੇਰੀ ਘੜੀ ਪਲ ਦੀ। ਤੇਰੇ ਨਾਲੋਂ ਨਾਤਾ ਜੋ ਗਿਆ ਸੀ ਤੋੜ ਕੇ, ਉਹੀ ਨਾਤਾ ਹੁਣ ਤੂੰ ਵਿਖਾ ਦੇ ਜੋੜ ਕੇ। ਤੇਰੇ ਨਾਲੋਂ ਨਾਤਾ ਗਿਆ ਸੀ ਜੋ ਤੋੜ ਕੇ, ਉਹੀ ਨਾਤਾ ਹੁਣ ਤੂੰ ਵਿਖਾ ਦੇ ਜੋੜ ਕੇ। ਲਿਖਿਆ ਸੀ ਸਭ ਦੇ ਜਿਹੜੇ ਹੱਥ ਮੇਰੇ ਨਿਆਂ, ਤੂੰ ਨੀ ਸਾਡਾ ਗੁਰੂ ਅਸੀਂ ਸਿੱਖ ਤੇਰੇ ਨਾਂ, ਤੂੰ ਨੀ ਸਾਡਾ ਗੁਰੂ ਅਸੀਂ ਸਿੱਖ ਤੇਰੇ ਨਾਂ।
ਪਾ ਕੇ ਤੂੰ ਪਿਆਰ ਵਾਲੀ ਗੰਢ ਦਾਤਿਆ, ਪਾ ਕੇ ਤੂੰ ਪਿਆਰ ਵਾਲੀ ਗੰਢ ਦਾਤਿਆ, ਪਾ ਦੇ ਮੇਰੇ ਸੀਨੇ ਵਿੱਚ ਠੰਡ ਦਾਤਿਆ। ਹੋਰ ਗੱਲਾਂ ਸਾਰੀਆਂ ਵਿੱਚੋਂ ਹੀ ਛੱਡ ਦੇ, ਪਾੜ ਦੇ ਬੇਦਾਵਾ ਖੀਸੇ ਵਿੱਚੋਂ ਕੱਢ ਕੇ, ਪਾੜ ਦੇ ਬੇਦਾਵਾ ਖੀਸੇ ਵਿੱਚੋਂ ਕੱਢ ਕੇ। ਸੁਣ ਕੇ ਗੱਲ ਤੁੰਗਾ ਹੇੜੀ ਵਾਲਿਆ, ਗੁਰੂ ਜੀ ਨੇ ਹੱਥ ਖੀਸੇ ਵਿੱਚ ਪਾ ਲਿਆ। ਸੁਣ ਕੇ ਗੱਲ ਤੁੰਗਾ ਹੇੜੀ ਵਾਲਿਆ, ਗੁਰੂ ਜੀ ਨੇ ਹੱਥ ਖੀਸੇ ਵਿੱਚ ਪਾ ਲਿਆ। ਝਟਪਟ ਖੀਸੇ 'ਚ ਬੇਦਾਵਾ ਕੱਢਿਆ, ਮਹਾਂ ਸਿੰਘ ਦੇ ਸਾਹਮਣੇ ਸੀ ਪਾੜ ਛੱਡਿਆ, ਮਹਾਂ ਸਿੰਘ ਸਾਹਮਣੇ ਸੀ ਪਾੜ ਛੱਡਿਆ।